ਅੱਛਾ, ਹੁਣ ਬੇਨਤੀ ਇਹ ਹੈ ਕਿ ਮੈਂ ਅੱਜ ਗੱਲ ਕੀਤੀ ਸੀਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮੀ ਇਨਸਾਫ ਮੋਰਚੇ ਵਿੱਚ ਬਹੁਤ ਮਹਾਨ ਸ਼ਖਸੀਅਤ ਪਹੁੰਚੀ ਹੈ, ਮੇਜਰ ਜਨਰਲ ਪਰਮਜੀਤ ਸਿੰਘ ਜੀ, ਜਿਹੜੇ ਇੱਕ ਸਤਿਕਾਰਯੋਗ ਸ਼ਖਸੀਅਤ ਹੈ। ਉਹਨਾਂ ਦੇ ਬੇਟੇ ਲੈਫਟੀਨੈਂਟ ਕਰਨਲ ਬਿਕਰਮਜੀਤ ਸਿੰਘ ਜੀ, ਜਿਹੜੇ ਦੋ ਹਜ਼ਾਰ ਤੇਰਾਂ ਵਿੱਚ ਜੰਮੂ ਸੈਕਟਰ ਦੇ ਅਹ, ਲਾਂਬਾ ਸੈਕਟਰ ਵਿੱਚ ਉੱਥੇ ਦੇਸ਼ ਦੀ ਅਹ, ਰਾਖੀ ਕਰਦੇ ਹੋਏ ਉੱਥੇ ਸ਼ਹੀਦ ਹੋ ਗਏ। ਉਹਨਾਂ ਨੇ ਦੇਸ਼ ਵਾਸਤੇ ਸ਼ਹੀਦੀ ਦਿੱਤੀ ਹੈ। ਸੋ ਅੱਜ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਮੇਜਰ ਜਨਰਲ ਪੀਜੇ ਸਿੰਘ ਜੀ ਅੱਜ ਪਹੁੰਚੇ ਆ।
ਪੀਜੇ ਸਿੰਘ
ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਜਿਸ ਦਿਨ ਦੋ ਹਜ਼ਾਰ ਤੇਰਾਂ ਵਿੱਚ ਉਹ ਜੰਮੂ ਵਿੱਚ ਸ਼ਹੀਦ ਹੋਏ, ਉਸ ਤੋਂ ਬਾਅਦ ਸਰਕਾਰਾਂ ਨੇ ਵਾਅਦਾ ਕੀਤਾ ਸੀ ਕਿ ਵਾਈ ਪੀ ਐਸ ਚੌਕ ਹੈ ਜਿਹੜਾ, ਇਹਦਾ ਨਾਂ ਲੈਫਟੀਨੈਂਟ ਕਰਨਲ ਬਿਕਰਮਜੀਤ ਸਿੰਘ ਦੇ ਨਾਂ ਤੇ ਰੱਖਿਆ ਜਾਵੇਗਾ, ਪਰੰਤੂ ਸਰਕਾਰਾਂ ਮੌਕੇ ਤੇ ਐਲਾਨ ਕਰਦੀਆਂ, ਅਮਲ 'ਚ ਉਹ ਨਹੀਂ ਲਿਆਂਦਾ। ਸੋ ਇਹਨਾਂ ਨੇ ਕੱਲ੍ਹ ਸਾਡੇ ਨਾਲ ਸੰਪਰਕ ਕੀਤਾ, ਮੇਰੇ ਨਾਲ। ਅਸੀਂ ਇਹਨਾਂ ਦਾ ਪੂਰਾ ਸਤਿਕਾਰ ਕਰਦੇ ਹਾਂ, ਕਿਉਂਕਿ ਇਹਨਾਂ ਦਾ ਬੇਟਾ ਇੱਕ ਦੇਸ਼ ਦੀ ਰਾਖੀ ਕਰਦਾ ਹੋਇਆ ਸ਼ਹੀਦ ਹੋਇਆ।
ਉਹਨੂੰ ਸ਼ੌਰਯ ਚੱਕਰ
ਸੋ ਸਾਡਾ ਸ਼ੌਰਿਆ ਚੱਕਰ ਉਹਨੂੰ ਮਿਲਿਆ। ਸੋ ਸਾਡਾ ਸਿਰ ਝੁਕਦਾ ਇਹਨਾਂ ਦੀ ਕੁਰਬਾਨੀ ਅੱਗੇ, ਬਹੁਤ ਵੱਡੀ ਕੁਰਬਾਨੀ ਹੈ। ਜੇ ਵਾਈ ਪੀ ਐਸ ਚੱਕ ਵਿੱਚ ਕੋਈ ਵੀ ਉੱਥੇ ਅੱਜ ਤਿਆਰੀ ਕਰਨ ਵਾਸਤੇ, ਮੋਡੀਫਿਕੇਸ਼ਨ ਕਰਨ ਵਾਸਤੇ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ, ਕੌਮੀ ਇਨਸਾਫ ਮੋਰਚਾ ਡਟ ਕੇ ਇਹਨਾਂ ਦੇ ਨਾਲ ਖੜੇਗਾ। ਸੋ ਮੈਂ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਜਿਹੜਾ ਇੱਕ ਦੇਸ਼ ਵਾਸਤੇ ਕੁਰਬਾਨੀ ਕਰਦਾ, ਉਹਦੀ ਕੁਰਬਾਨੀ ਨੂੰ ਇਸ ਤਰ੍ਹਾਂ ਰੋਲਣਾ ਨਹੀਂ ਚਾਹੀਦਾ। ਅੱਜ ਜੋ ਵਾਅਦਾ ਕਰਕੇ ਮੁੱਕਰਿਆ, ਆਪਣੇ ਵਾਅਦਿਆਂ ਨੂੰ ਪੂਰਾ ਕਰਨਾ ਚਾਹੀਦਾ ਤਾਂ ਕਿ ਹੋਰਾਂ ਦਾ ਹੌਸਲੇ ਬੁਲੰਦ ਹੋਣ। ਸੋ ਅੱਜ ਅਸੀਂ ਇਹਨਾਂ ਦਾ ਕੌਮੀ ਇਨਸਾਫ ਪਹੁੰਚਣ ਤੇ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ, ਸਤਿਕਾਰ ਕਰਦੇ ਹਾਂ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਕੋਈ ਵੀ ਉੱਥੇ ਤਿਆਰੀ ਵਾਸਤੇ ਲੋੜ ਪਵੇ, ਕੌਮੀ ਇਨਸਾਫ ਮੋਰਚਾ ਡਟ ਕੇ ਇਹਨਾਂ ਦੇ ਨਾਲ ਖੜੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।